ਹੋਰ ਕੀ ਸੀਗਾ?
ਪਤਾ ਨਹੀਂ।
ਆਪਦੀ ਚੱਪਲ ਵੀ ਲੈ ਕੇ ਆਈਂ ਚੇਤੇ ਨਾਲ।
ਹਾਂ।
ਦਾਲਾਂ ਹਜੇ ਥੋੜ੍ਹੀਆਂ ਥੋੜ੍ਹੀਆਂ ਪਈਆਂ, ਸਾਰੀਆਂ ਖਤਮ ਹੋ ਲੈਣ, ਫੇਰ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਅੱਜ ਚੱਲੇ ਸੀ ਸ਼ਹਿਰ ਨੂੰ, ਸੂਟ ਦਿਖਾਉਂਦੇ ਤੁਹਾਨੂੰ। ਸਹੀ ਆਉਂਦੇ ਇੱਧਰੋਂ?
ਹਾਂਜੀ।
ਦੇਖੋ, ਮੈਂ ਸੂਟ ਲੈ ਕੇ ਆਈ ਸੀ, ਦਿਖਾ ਦੀ, ਲਾਗਿਓਂ ਦਿਖਾ ਦੀ। ਸਟਿਚ ਕਰਨੇ ਮੈਂ ਦੇ ਕੇ ਆਉਣੇ ਆ। ਇਹ ਕੱਪੜਾ ਮੇਰੇ ਕੋਲੋਂ ਨਹੀਂ ਸੂਤ ਹੋਣਾ, ਸਿਲਕ ਦਾ ਇਹੋ ਕੱਪੜਾ, ਸਿਲਕ ਆ ਇਹੋ। ਤੇ ਇਹ ਮੈਂ ਸਾਡੀ ਬੁਟੀਕ, ਮਤਲਬ ਕਿ ਫੇਵਰੇਟ ਬੁਟੀਕ ਮੇਰੀ ਚਾਂਦਨੀ ਬੁਟੀਕ ਕਰਤਾਰਪੁਰ, ਉਹਨੂੰ ਦੇ ਕੇ ਆਉਂਗੀ। ਇਹ ਬਲੈਕ, ਇਹ ਹੈਗਾ ਮੇਰੀ ਪਸੰਦ ਦਾ। ਆਹ ਕਿਹਦੀ ਪਸੰਦ ਆ?
ਮੇਰੀ।
ਇਹ ਮਨਵੀਰ ਦੀ ਪਸੰਦ ਆ। ਮਨਵੀਰ ਕਹਿੰਦਾ ਸੀ, "ਮੰਮਾ, ਕਲਰ ਬਹੁਤ ਸੋਹਣਾ, ਇਹ ਲੈ ਲਓ।" ਮੈਰਿਜ ਐਨੀਵਰਸਰੀ ਤੇ ਲੈ ਕੇ ਦਿੱਤੇ ਸੀ ਮੈਨੂੰ ਇਹ ਵਾਲੇ ਸੂਟ। ਇਹ ਤੇ ਆਹ ਮੈਂ ਲਿਆ ਸੀ ਮਨੀ ਦੇ ਡੈਡੀ ਦੀ ਪਸੰਦ ਦਾ। ਇਹ ਉਹ ਕਹਿੰਦੇ, ਮਨੀ ਦੇ ਡੈਡੀ ਕਹਿੰਦੇ ਸੀ, "ਰਜਵੰਤ, ਫਰੋਜੀ ਕਲਰ ਲੈ।" ਹਰਾ ਫਰੋਜੀ ਹੈ, ਫਰੋਜੀ ਵੀ ਨਹੀਂ ਗਾ। ਇਹ ਲਿਆ ਸੀ। ਸੋਹਣਾ ਕਲਰ ਹਨਾ? ਇਹ ਤਿੰਨ ਸੂਟ ਆ, ਦੇਖੋ ਜੀ, ਦੱਸਿਓ ਸੋਹਣੇ ਰੰਗ ਆ। ਤੇ ਅੱਜ ਮੈਂ, ਅੱਜ ਹੈ ਨਾ, ਸੂਟਾਂ ਨਾਲ ਕੋਈ ਲੇਡੀ ਨਹੀਂ ਰੱਜ ਸਕਦੀ, ਚਾਹੇ ਜਿਹੜੀ ਮਰਜ਼ੀ ਹੋਵੇ, ਕੋਈ ਨਹੀਂ ਰੱਜ ਸਕਦਾ ਸੂਟਾਂ ਨਾਲ।
ਕਾਹਤੋਂ, ਇੱਕ ਹੋਰ ਲੈਣਾ?
ਅੱਜ ਮੈਂ ਇੱਕ ਹੋਰ ਲੈਣਾ, ਜਿਹੜਾ ਉਹ ਨਹੀਂ ਆਇਆ, ਜ਼ਫੀਰਾ ਸਿਲਕ ਨਹੀਂ ਆਈ ਜਿਹੜੀ, ਉਹ ਇਹ ਮੈਂ ਪਤਾ ਕਿਉਂ ਲੈਣੀ ਆ? ਜਦੋਂ ਮੈਂ ਤੇਰੇ ਡੈਡੀ ਕੋਲ ਗਈ, ਮੈਂ ਸੂਟ ਲੈ ਕੇ ਜਾਣੇ ਆ। ਮੇਰੇ ਪਤੀ ਦੇਵ ਨੂੰ ਸੂਟ ਬਹੁਤ ਪਸੰਦ ਆ, ਇਸ ਕਰਕੇ ਮੈਂ ਸੂਟ ਲੈ ਕੇ ਜਾਣੇ। ਮੈਂ ਉਹਨਾਂ ਕੋਲ ਜਾ ਕੇ ਉੱਥੇ ਸੂਟ ਪਾਇਆ ਕਰਨੇ ਕਿਤੇ ਕਿਤੇ, ਚਾਹੇ ਉਹਨਾਂ ਨਾਲ ਮਾਰਕੀਟ ਜਾਵਾਂ, ਸੂਟ ਪਾ ਕੇ ਜਾਇਆ ਕਰਨੇ। ਉਹਨਾਂ ਨੂੰ ਬਹੁਤ ਪਸੰਦ ਆ ਸੂਟ, ਮਨੀ ਦੇ ਡੈਡੀ ਨੂੰ। ਸੋ ਮੈਂ ਸੂਟ ਇਕੱਠੇ ਕਰਨ ਡਈ ਆ 2 ਮਹੀਨਿਆਂ ਤੱਕ। ਮਤਲਬ ਕਈਆਂ ਦੇ ਮੈਨੂੰ ਕਮੈਂਟ ਆਉਂਦੇ, "ਤੁਹਾਡੀ ਜਾਣ ਦੀ ਤਿਆਰੀ ਹੋ ਸਿਸਟਰ ਪਰਮਿੰਦਰ?" ਹਜੇ ਨਹੀਂ ਜੀ ਮੇਰੀ ਕੋਈ ਤਿਆਰੀ, ਹਜੇ 2 ਮਹੀਨੇ ਲੱਗ ਜਾਣੇ। ਤੇ ਤਿਆਰੀ ਕਰੀ ਜਾਨੀ ਮਤਲਬ ਵਿੱਚੋਂ ਵਿੱਚ, ਪਰ ਹਜੇ ਜਾਣਾ ਨਹੀਂਗਾ। ਹਜੇ 2 ਮਹੀਨੇ ਵੀ ਲੱਗ ਸਕਦੇ ਆ, 2.5 ਵੀ ਲੱਗ ਸਕਦੇ ਆ। ਪ੍ਰੋਸੀਜਰ ਬਹੁਤ ਲੰਬਾ ਚੌੜਾ ਇਹ ਹੁੰਦਾ ਵੀਜ਼ਾ ਇਸ਼ੂ ਦਾ, ਸੋ ਇਸ ਕਰਕੇ ਟਾਈਮ ਲੱਗ ਜਾਣਾ ਹਜੇ। ਚਲੀਏ?
ਚਲੋ।
ਇੱਥੇ ਮੈਂ ਇੰਨੀ ਠੰਡ 'ਚ ਟਰੈਕ ਸੂਟ ਹੀ ਪਾ ਲੈਣੀ, ਉੱਥੇ ਵੀ ਮੌਸਮ ਜਦ ਤੱਕ ਬਦਲ ਜਾਣਾ ਤਾਂ ਸੂਟ ਪਾ ਹੋਣੇ। ਜੇ ਜ਼ਿਆਦਾ ਠੰਡ 'ਚ ਚਲੇ ਜਾਂਦੀ ਹੁਣ, ਫੇਰ ਨਹੀਂ ਸੀ ਪਾ ਹੋਣੇ, ਕੋਈ ਠੰਡ ਬਹੁਤ ਹੈ ਉੱਥੇ ਤਾਂ, ਬਰਫ਼ ਪੈਂਦਾ ਹੀ ਆ ਹੁਣ। ਅਸੀਂ ਸ਼ਹਿਰ ਨੂੰ ਚੱਲੇ, ਜਾਨੂ ਆ ਗਿਆ ਭਾਈ ਬਿੱਲਾਂ ਵਾਲਾ।
ਮਨੀ, ਧਿਆਨ ਨਾਲ। ਬਿੱਲਾਂ ਵਾਲਾ ਭਾਈ ਆ ਗਿਆ ਬਿੱਲ ਕੱਟਣ। ਅਸੀਂ ਮੁੜ ਕੇ ਆਏ, ਮਤਲਬ ਅਸੀਂ ਵਾਪਸ ਮੁੜ ਗਏ ਗਲੀ ਚੋਂ। ਅਸੀਂ ਕਿਹਾ ਬਿੱਲ ਕਟਾ ਲਈਏ। ਇਸ ਵਾਰ ਬਿੱਲ ਸਾਡਾ ਆਇਆ ਹੈਗਾ ਜ਼ੀਰੋ। ਬਹੁਤ ਖੁਸ਼ੀ ਹੁੰਦੀ ਹੈ ਜ਼ੀਰੋ ਬਿੱਲ ਆਉਂਦਾ। ਇੱਕ ਹੋਰ ਸੂਟ ਬਣ ਗਿਆ। ਦੇਖ, ਬਣ ਗਿਆ ਸੂਟ ਇੱਕ ਹੋਰ। ਜੇ ਬਿੱਲ ਆ ਜਾਂਦਾ ਫੇਰ ਨਹੀਂ ਸੀ ਮੈਂ ਸੂਟ ਲੈਣਾ ਮਨੀ, ਫੇਰ ਨਹੀਂ ਸੀ ਮੈਂ ਲੈਣਾ। ਜੇ ਬਿੱਲ ਆ ਜਾਂਦਾ ਫੇਰ ਨਹੀਂ ਸੀ ਮੈਂ ਸੂਟ ਲੈਣਾ। ਮੈਨੂੰ ਹੋਰ ਹੀ ਤਰ੍ਹਾਂ ਹੋਣ ਲੱਗ ਪਿਆ ਮਨੀ, ਮੈਂ ਕਿਹਾ ਜੇ ਬਿੱਲ ਆ ਗਿਆ ਮੇਰਾ ਸੂਟ ਕੈਂਸਲ। ਤੇ ਬਿੱਲ ਆਇਆ ਜੀ ਆਪਣਾ 600 ਚੋਂ 430 ਯੂਨਿਟਾਂ ਯੂਜ਼ ਕੀਤੀਆਂ ਸੀ। ਮੈਂ ਇੰਨੇ ਮਤਲਬ ਕਿ ਧਿਆਨ ਰੱਖਿਆ ਬਿਜਲੀ ਦਾ, ਸਿਰਫ ਗੀਜ਼ਰ ਚੱਲਦਾ ਸੀ। ਮਨੀ ਦੇ ਦਾਦੇ ਨੇ ਨਹਾਉਣਾ, ਦਾਦੀ ਨੇ, ਮੈਂ ਤਾਂ ਮਨੀ, ਸਿਰਫ ਅਸੀਂ ਉਦੋਂ ਗੀਜ਼ਰ ਚਲਾਈਦਾ ਸੀ ਤੇ ਇੱਕ ਵਾਰੀ ਇਹ ਗੀਜ਼ਰ ਅਸੀਂ ਗਰਮ ਕਰਕੇ ਬੰਦ ਕਰ ਦਈਦਾ ਸੀ, ਕਿਉਂਕਿ ਭਾਂਡੇ ਭੁੰਡੇ ਧੋਣ ਨੂੰ ਪਾਣੀ ਲੈਣਾ ਪੈਂਦਾ ਸੀਗਾ। ਕਮ ਸੇ ਕਮ ਪੰਜ ਵਾਰੀ ਗੀਜ਼ਰ ਚੱਲਦਾ ਸੀ, ਪੰਜ ਛੇ ਵਾਰੀ, ਪੰਜ ਛੇ ਵਾਰੀ ਗੀਜ਼ਰ ਇੱਕ ਦਿਨ 'ਚ ਚੱਲਦਾ ਸੀ, ਮਤਲਬ ਫਿਲ ਕਰੀਦਾ ਸੀ, ਗਰਮ ਪਾਣੀ ਕਰਕੇ ਬੰਦ ਕਰੀਦਾ ਸੀ। ਤੇ ਹਾਏ ਦੇਖ ਇੱਧਰ ਗੱਡੀ ਦਾ ਹਾਲ ਦੇਖ।
ਆਹੋ, ਹੁਣ ਤੇ
ਆਹ ਦੇਖੋ, ਇਹ ਪੱਕਾ ਜਿੱਦਣ ਉਹ ਮੁੰਡਿਆਂ ਕੋਲ ਭੇਜੀ ਤੂੰ, ਉਹਨਾਂ ਨੇ ਪਾਏ ਹੋਣੇ, ਹਨਾ?
ਨਹੀਂ।
ਹਾਂ।
ਜਦੋਂ ਮੈਂ ਲੈਣ ਗਿਆ ਸੀ ਉਦੋਂ ਦੇ ਹੀ ਪਏ ਹੋਏ ਆ।
ਪਰ ਭਰਾਵਾ, ਗੱਡੀ ਦਾ ਧਿਆਨ ਰੱਖ, ਜੰਗਾਲ ਵੀ ਲੱਗ ਜਾਂਦਾ ਪਿੱਛੇ ਤੇ ਕਿੰਨਾ। ਇਹਨੂੰ ਉਦਣ ਅਜੇ ਧਵਾਈ ਤੇ ਬਣਾਇਆ ਕੀ?
ਹੁਣ ਮੀਂਹ ਪਏ।
ਆਪ ਮਾੜਾ ਜਿਹਾ, ਨਹੀਂ, ਆਪ ਮਾੜਾ ਜਿਹਾ ਕਸ਼ਟ ਕਰਕੇ ਇਹਨੂੰ ਸਾਫ਼ ਕਰੋ ਬਾਹਰੋਂ, ਵਿੱਚੋਂ ਤੇ ਵੈਕਿਊਮ ਹੋਈ ਆ। ਕੱਲ੍ਹ ਨੂੰ ਸਾਫ਼ ਕਰੀਂ ਇਹਨੂੰ।
ਕੱਲ੍ਹ ਨੂੰ?
ਅੱਜ ਕਰੀਂ, ਕੱਲ੍ਹ ਨੂੰ ਲੈ ਕੇ ਤਾਂ ਲੈਣ ਜਾ ਕੇ ਜਾਣ ਨਹੀਂ ਯੂਨੀਵਰਸਿਟੀ ਮੈਂ ਗੱਡੀ, ਨਹੀਂ ਤਾਂ ਬੁਲਟ ਤੇ ਹੀ ਜਾਊਂਗਾ, ਦੇਖੀਂ ਫੇਰ।
ਠੀਕ ਆ।
ਆਹੋ। ਤੇ ਜੀ ਬਿੱਲ ਆਪਣਾ ਜ਼ੀਰੋ ਤਾਂ ਆਇਆ, ਪੱਖੇ ਪੁੱਖੇ ਤਾਂ ਆਲਰੇਡੀ ਬੰਦ ਹੁੰਦੇ ਆ ਤੇ ਕੱਲਾ ਗੀਜ਼ਰ ਹੀ ਚੱਲਦਾ ਸੀ। ਐਨੀ ਤਾਂ ਠੰਡ ਆ, ਮੈਂ ਫਰਿੱਜ ਵੀ ਬੰਦ ਕਰਕੇ, ਫਰਿੱਜ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਫਰਿੱਜ ਵੀ ਮੈਂ ਸਾਈਡ ਤੇ ਲਾਈ ਹੋਈ ਸੀ, ਫਰਿੱਜ ਵੀ ਨਹੀਂ ਚਲਾਈ ਦੀ, ਸਿਰਫ ਇੱਕ ਗੀਜ਼ਰ ਚੱਲਦਾ ਤੇ ਲਾਈਟਾਂ ਚੱਲਦੀਆਂ ਤੇ ਇਸ ਕਰਕੇ ਬਿੱਲ ਆਇਆ ਆਪਣਾ ਜ਼ੀਰੋ। ਬਹੁਤ ਖੁਸ਼ੀ ਹੋਈ ਜੀ, ਜ਼ੀਰੋ ਬਿੱਲ ਆਇਆ। ਸਹੀ ਕਿ ਨਹੀਂ? ਤੇ ਹੁਣ ਉਹ ਕਹਿ ਗਿਆ, ਕਹਿੰਦਾ ਹੁਣ ਬਿੱਲ 1 ਮਹੀਨੇ ਬਾਅਦ ਚ ਆਇਆ ਕਰਨਾ। ਭੇਡਾਂ ਦੇਖ ਕਿੰਨੀਆਂ, ਦੇਖ ਲਓ ਕਿੰਨੀ ਦੂਰੋਂ ਹੁੰਦੇ ਆ ਨਾ ਉਹ। ਆ ਦੇਖ, ਰਾਹ 'ਚ ਲੱਗੇ ਹੋਏ ਚਾਦਰਾਂ ਦੇਖਣ, ਦੇਖ, ਦੇਖ। ਅੱਜ ਤੇ ਮਾਈਆਂ ਭੈਣਾਂ ਵਾਲਾ ਵਲੌਗ ਆ ਮੇਰਾ। ਜਾ ਕੇ ਮੈਂ ਸੂਟ ਦੇਖਣੇ ਆ। ਜਫੀਰਾ ਸਿਲਕ ਜਿਹੜੀ ਆਈ, ਉਹਦੇ ਸਾਰੇ ਪ੍ਰਿੰਟ ਤੁਹਾਨੂੰ ਦਿਖਾਉਣੇ ਆ, ਜੇ ਉਹ ਵੀਡੀਓ ਬਣਾ ਲੈਣ ਦੇਣਗੇ ਦੁਕਾਨ ਵਾਲੇ, ਪਰ ਉਹਦਾ ਜਾਣਦੇ ਹੀ ਆ, ਉਹ ਨਹੀਂ ਨਾ ਕਰਦੇ ਹੁੰਦੇ, ਹਨਾ। ਉਹ ਨੇਲ ਗਿਆ, ਨਿਓਲ, ਨਿਓਲ। ਕੀ ਰੇਟ ਕੀ ਆ ਉਦਾਂ ਇਹਦਾ? ਇਹਦਾ ਹੀ ਮੈਚਿੰਗ ਵਾਲੇ ਦਾ।
ਇਹ ਰੇਟ ਕੱਢਿਆ।
ਉਹੀ ਦੀਦੀ, 1850। ਪਹਿਲੇ 1950 ਸੀ, ਹੁਣ 1850 ਆ।
ਮੈਜੈਂਟਾ ਦਿਖਾ ਦਿਓ, ਹੋਰ ਕਲਰ ਵਿੱਚ ਕਿਹੜੇ?
ਇੱਕ ਬਾਹਰ ਹੋਇਆ ਛੇ।
ਹੈਗੀ ਆ। ਕਿਆ ਬਾਤ ਹੈ।
ਔਰੇਂਜ ਵੀ ਦਿਖਾ ਦਿਓ, ਔਰੇਂਜ, ਔਰੇਂਜ ਦਿਖਾ ਦਿਓ। ਇੱਕ ਔਰੇਂਜ, ਦੋਨੇ ਦਿਖਾ ਦਿਓ ਔਰੇਂਜ।
ਔਰੇਂਜ ਹੈ ਨਹੀਂ ਮੇਰੇ ਕੋਲ। ਇਹਦੀ ਸਲਵਾਰ
ਲਓ ਜੀ,
ਆਲ ਓਵਰ ਹੈ? ਨਹੀਂ, ਮੈਚ ਨਹੀਂ, ਰਸਟ ਜਿਹਾ ਨਾ।
ਰਸਟ ਕਲਰ ਹੈ, ਪ੍ਰੋਪਰ ਰਸਟ ਕਲਰ, ਚਿੱਟੀ ਵਾਲੀ ਆ ਗਈ।
ਹਾਂ, ਰਸਟ ਹੈ। ਉਹ ਸੇਮ ਹੀ ਆ।
ਸੇਮ ਹੈ ਜੀ ਕਲਰ,
ਸੇਮ।
ਇੱਕੋ ਬੈਕ ਦਿਖਾਇਓ।
ਪ੍ਰਿੰਟ ਥੋੜਾ ਚੇਂਜ ਹੈ, ਰਸਟ ਕਲਰ ਹੈ, ਪ੍ਰਿੰਟ ਚੇਂਜ ਹੋਇਆ ਉਹ ਨਾ।
ਹਾਂ।
ਓਕੇ ਓਕੇ, ਬੜਾ ਸੋਹਣਾ ਪ੍ਰਿੰਟ ਹੈ ਇਹ ਵੀ। ਤੁਸੀਂ ਦੇਖਣਾ ਆਪਣੇ ਵਾਸਤੇ
ਹਾਂ, ਦਿਖਾਈ। ਇੱਕ ਹੋਰ ਮੈਂ ਦੇਖਿਆ ਸੀਗਾ।
ਉਹ ਕਲਰ ਦੇ ਲਓ, ਬੜਾ ਅੱਛਾ ਕਲਰ ਹੈ ਔਰੇਂਜ ਕਲਰ।
ਕਿਹੜਾ?
ਇਹ ਵਾਲਾ ਕਲਰ ਆਪਣੇ ਸਿਆਹ ਦੇ ਲਓ, ਬੜਾ ਸੋਹਣਾ ਇਹ ਕਲਰ ਬਹੁਤ ਫਾਈਨ ਕਲਰ।
ਆ ਮਜੈਂਟਾ ਵੀ ਬੜਾ ਸੋਹਣਾ ਲੱਗਦਾ।
ਬਾਕੀ ਤੁਹਾਡੀ ਆ ਫਰੋਜੀ ਆਹ ਕਲਰ ਹੈ।
ਆਈ ਬਲੂ। ਹੋਰ ਵੀ ਦੇਖ ਲਿਓ ਕਿਹੜਾ ਵਾ ਕਲਰ।
ਨਹੀਂ, ਇਹ ਚਾਰ ਕਲਰ ਹੈ ਜੀ।
ਆਹ ਹੀ ਆ, ਖੋਲਿਓ।
ਤੇ ਉਹ ਨਾ
ਇਹ ਤਾਂ ਸੋਹਣਾ ਕਲਰ ਲੱਗਦਾ।
ਬੜੇ ਫਾਈਨ ਕਲਰ ਹੈ ਕਿ ਵੇਅਰ ਕੀਤੇ ਹੈ ਠੀਕ ਹੈ ਨਾ, ਅੱਛੇ ਬਹੁਤ ਹੀ ਬਾਹਰ ਪਾਣੇ ਚਲੋ ਜੀ।
ਬਲੈਕ, ਬਲੈਕ ਵੀ ਸੋਹਣਾ।
ਭਾਈ ਨਾਲ ਨਾਲ ਵੀਡੀਓ ਕੈਚਅਪ ਕਰੀ ਜਾਂਦੇ ਆ।
ਬਾਹਰ ਵੀ ਭੇਜ ਦੇਈਦੀ ਆ ਜੇ ਕਿਸੇ ਨੇ ਲੈਣਾ ਹੋਵੇ ਕੋਈ, ਅੱਗੇ ਲੈ ਕੇ ਗਈ ਸੀ।
ਠੀਕ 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 ਠੀਕ।
ਇੱਕ ਰਸਟ ਕਲਰ ਹੈ, ਰਸਟ ਔਰ ਕੀ
ਰਸਟ ਮੈਂ ਉਹ ਦਿਖਾ ਦਿਓ, ਰਸਟ ਦਿਖਾ ਦਿਓ। ਮੈਂ ਕਿਹਾ ਸ਼ਾਇਦ ਇਹ 'ਚ ਫਰੋਜ਼ੀ ਵੀ ਹੈਗਾ।
ਨਹੀਂ, ਫਰੋਜ਼ੀ ਹੀ ਤੁਹਾਨੂੰ ਲੱਗ ਜਿਹੜਾ ਤੁਸੀਂ ਫਰੋਜ਼ੀ ਕਹਿ ਰਹੇ ਹੋ, ਉਹ ਨੀਚੇ ਵਾਲਾ ਜੋ ਤੁਸੀਂ ਵੀਡੀਓ
ਫਰੋਜ਼ੀ ਦੋਨਾਂ 'ਚ ਹੀ ਖਤਮ ਹੋ ਗਿਆ। ਉਹ 'ਚ ਸੀ ਹੈ ਨਾ, ਉਹਦੇ ਵਿੱਚ ਸੀਗਾ, ਉਹ ਖਤਮ ਹੋ ਗਿਆ ਇਹ 'ਚ, ਜ਼ਫੀਰਾ 'ਚ।
ਦੂਸਰੇ ਵਿੱਚ ਉਹ ਸੇਲ ਹੋ ਗਿਆ ਨਾ ਜੀ।
ਹੂੰ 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 ਇਹਦੀ ਕੀ ਪ੍ਰਾਈਸ ਆ
ਜਦੋਂ ਆਪਾਂ ਵੀਡੀਓ ਕੀ ਜਿੱਦਾਂ ਕਿ ਇੰਸਟਾਗ੍ਰਾਮ ਤੇ ਪਾ ਦਿੰਦੇ ਨਾ, ਰੀਲ ਪਾ ਦਿੰਦੇ ਆ, ਕਸਟਮਰ ਬਹੁਤ ਹੀ ਜਲਦੀ।
ਕਿਹੜਾ ਵਾਲਾ ਦੀਦੀ?
ਇਹਨਾਂ ਦੀ?
ਇਹ ਵਾਲਾ ਤੁਹਾਨੂੰ ਪੈਣਾ ਹੈਗਾ 2450 ਰੁਪਏ ਦਾ।
ਇਹ ਮਹਿੰਗਾ ਵਾ।
ਨੈਚੁਰਲ ਕ੍ਰੇਪ ਉੱਪਰ ਆ ਨਾ, ਜਿੱਦਾਂ ਕਿ ਡੋਟਸ ਬਣੇ ਹੋਏ ਆ, ਵਧੀਆ ਡੋਟਸ ਬਣੇ ਹੋਏ ਆ।
ਹੂੰ ਹੂੰ। ਦੇਖ ਲੈ ਕਿਹਦਾ ਮੈਸੇਜ।
ਬਾਅਦ ਚੋਂ।
ਨਾ, ਇਹ ਰਹਿਣ ਦੋ, ਹੋਰ ਦੇਖਦੀ ਹਾਂ।
ਆਹ ਦੇਖ ਲਓ, ਆਹ ਦੇਖਿਓ
ਬਲੈਕ ਵੀ
ਹਾਂ।
ਕਿੰਨਾ ਫਾਈਨ ਪ੍ਰਿੰਟ ਆ। ਦੇਖੋ ਜੀ,
ਹੂੰ।
ਬਲੈਕ ਬਲੈਕ ਕਲਰ
ਨਹੀਂ ਨਹੀਂ, ਉਹੀ ਕਰ ਦੋ ਬਸ, ਫਿਰ ਦੇਖੇ ਜਾਊਂਗੀ।
ਕਿਹੜੇ ਵਾਲਾ ਕਿਹੜਾ ਕੀਤਾ ਤੁਸੀਂ?
ਉਹ ਕੀਤਾ ਪਰ ਮਜੈਂਟਾ।
ਕਰਤਾ ਮੈਂ ਉਹ ਤਾਂ ਹੈ ਹੀ ਬੜਾ ਅੱਛਾ।
ਹਾਂ,
ਨਹੀਂ, ਠੀਕ ਆ ਵੀ ਠੀਕ।
ਇੱਕ ਵਾਰੀ ਚੈੱਕ ਕਰ ਲਓ, ਉਹ ਅਲੱਗ ਆ, ਉਹਦਾ ਡਿਜ਼ਾਈਨ ਸੋਹਣਾ ਲੱਗਦਾ, ਤਾਂ ਹੀ ਮੈਂ ਉਹ ਪਹਿਲਾਂ ਦੇਖੀ।
ਇਹ ਡਿਜ਼ਾਈਨ ਅਲੱਗ ਅਲੱਗ ਹੋ ਜਾਂਦੇ ਨਾ ਸਾਈਜ਼ ਤੇ ਸਾਈਜ਼ ਉਸ ਦਾ ਪਾ
ਦੇਖੀ, ਬੜਾ ਸੋਹਣਾ ਡਿਜ਼ਾਈਨ ਹੈ। ਇਹ ਮੇਰਾ ਸਾਈਜ਼ ਵੱਡਾ ਵਾ, ਸਾਈਜ਼ ਵੱਡਾ, ਪਰ ਇਹ ਹੈ ਬਹੁਤ ਸੋਹਣਾ।
ਹੂੰ।
ਇਹ ਅਲੱਗ ਆ। ਇਹ ਹੈਗਾ 8 ਨੰਬਰ, ਮੇਰੇ ਆਉਂਦਾ ਹੈਗਾ 7 ਨੰਬਰ। ਕਲੋਜ਼ ਕਰ। ਆਹ ਜ਼ਿਆਦਾ ਸੋਹਣੀ ਆ, ਬਟ ਇਹਦੇ ਨਾਲ ਦੀ ਉਹ ਹੈ ਨਹੀਂ।
ਅੱਗੇ ਆ ਜਾਓ, ਪਾਰਟੀ ਵੀਅਰ ਲੈ ਲਓ ਉੱਪਰ ਆ ਜਾਓ।
ਇਹਦਾ ਵੀ ਸਾਈਜ਼ ਵੱਡਾ ਹੈ।
ਇਹ ਸਭ ਤੋਂ ਛੋਟਾ ਸਾਈਜ਼
ਇਹ ਵੀ ਵੱਡਾ ਮੇਰੇ। ਹੈਗੀ ਸੋਹਣੀ ਹੈ ਵੀ।
ਸੋਹਣਾ ਪੀਸ ਆ। ਦੂਰੋਂ ਪੈਰੋਂ ਨਿਕਲਣਾ ਨਹੀਂ ਤੁਹਾਡੇ, ਪਰ ਇਹਨੇ ਖੁੱਲ੍ਹਣਾ ਨਹੀਂ ਪਤਾ ਸੀ ਕਿਉਂਕਿ ਪਹਿਲੇ।
ਤੇ ਇਹ ਆ ਗਏ ਜੀ ਆਪਾਂ ਸ਼ਹਿਰੋਂ ਘਰ, ਤੇ ਮੈਂ ਇੱਕ ਜੁੱਤੀ ਲਈ ਆ। ਦਿਖਾਉਣੀ ਕਿਹੜੀ ਲਈ ਮੈਂ। ਇਹ ਜੁੱਤੀ ਲਈ ਮੈਂ, ਬਟ ਮੈਨੂੰ ਬਲੈਕ ਬਹੁਤ ਪਸੰਦ ਸੀਗੀ। ਬਲੈਕ ਉਹ ਕਹਿੰਦੇ ਉਹਨੂੰ ਕੀ ਕਹੀਦਾ, ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਅਸੀਂ ਉਹ ਪ੍ਰੋਵਾਈਡ ਕਰਾ ਦਾਂਗੇ। ਤੇ ਮੈਂ ਇਹ ਵਾਲੀ ਲੈ ਲਈ, ਬੈਲੀ ਟਾਈਪ ਆ ਇੱਦਾਂ ਵੀ ਉਹ ਪ੍ਰਿੰਟਡ ਸੂਟ ਜਿਹੜੇ ਉਹਨਾਂ ਨਾਲ ਪੈ ਪੂ ਜਾਊਗੀ। ਤੇ ਤਾਂ ਮਨਵੀਰ ਲੱਗ ਗਿਆ ਆਉਂਦਿਆਂ ਹੀ ਗੱਡੀ ਧੋਣ, ਇਹਨੂੰ ਪਤਾ ਇਹਦੇ ਛਿੱਤਰ ਪੈ ਜਾਣੇ। ਕਿੱਦਾਂ ਭਾਜੀ, ਧੋ ਲਈ ਗੱਡੀ? ਪਤਾ ਕਿੰਨੀ ਗੰਦੀ ਸੀ ਉਦਣ ਦੀ, ਉਹ ਵਿਆਹ ਵਾਲੇ ਦਿਨ ਦੀ, ਨਾਸ ਮਾਰਿਆ ਪਿਆ ਸੀਗਾ। ਆ ਸ਼ੈਂਪੂ ਲਾਇਆ? ਜਿੱਦਣ ਵਿਆਹ ਸੀ ਉਹ ਤੋਂ ਇੱਕ ਦੋ ਦਿਨ ਪਹਿਲਾਂ ਹੀ ਇਹ ਗੱਡੀ ਨਾ ਪੂਰੀ ਧਵਾ ਕੇ ਲੈ ਕੇ ਆਇਆ ਸੀ, ਵੈਕਿਊਮ ਕਰਾ ਕੇ ਲੈ ਕੇ ਆਇਆ ਸੀ। ਮੀਂਹ ਪੈ ਗਿਆ, ਮੀਂਹ ਪੈਣ ਨਾਲ ਟੋਇਆਂ 'ਚ ਜਿੱਥੇ ਜਿੱਥੇ ਪਾਣੀ ਤੇ ਗੱਡੀ ਦਾ ਬੁਰਾ ਹਾਲ ਹੋ ਗਿਆ। ਆ ਕੀ ਆ ਕੱਪੜਾ? ਮੈਂ ਧੋਤੇ ਹੋਏ ਆ ਕੱਪੜੇ ਹੋਰ।
ਆਓ ਘਰੇ ਉਹ ਸੁਕਾਉਣ ਨਹੀਂ ਆ।
ਆਪ ਕੱਲ੍ਹ ਹੀ ਇੰਨਾ ਭਿੱਜ ਗਿਆ ਨਾਲ।
ਭੇਜੋ ਜਾਂਦਾ ਆ।
ਬੰਦ ਕਰਦਾ ਮੋਟਰ ਕਿ ਚੱਲਦੀ ਰਹਿੰਦਾ? ਕਾਕਾ, ਅੱਜ ਹੀ ਬਿੱਲ ਆਇਆ ਜ਼ੀਰੋ।
ਅੱਜ ਚਲਾਈ ਆ।
ਹਾਂ, ਚਿੜੀਆਂ ਦੇਖੋ ਤੇਰੇ ਆ ਰੋਲੇ ਨਾਲ ਉੱਡ ਜਾਂਦੀਆਂ, ਫੀਡ ਖਾਣ ਆਉਂਦੀਆਂ। ਦੇਖ ਲਓ, ਗੱਡੀ ਵੀ ਚਮਕਾਵੇ ਆਪਦਾ ਬੁਲਟ ਦੇਖ ਲਓ, ਕਿਤੇ ਬੁਲਟ ਤੇ ਮਾਸਾ ਮਿੱਟੀ ਨਹੀਂ ਲੱਗਣ ਦਿੰਦਾ, ਐਨ ਚਮਕਾ ਕੇ ਪਾਲਿਸ਼ ਮਾਰ ਕੇ ਫੇਰ ਖੜਾ ਕਰਦਾ। ਕਿਤੇ ਲੈ ਕੇ ਵੀ ਜਾਵੇ ਨਾ ਇਹਨੂੰ, ਆਉਂਦੇ ਹੀ ਇਹਦੀ ਸਫਾਈ ਦੁਆਲੇ ਹੋ ਜਾਂਦਾ। ਤੇ ਇੱਧਰ ਮੇਰੇ ਤੇ ਮੇਰੇ ਪਤੀ ਦੇਵ ਦੀ ਵਿਚਾਰੀ ਛੋਟੀ ਜਿਹੀ ਐਸਪ੍ਰੈਸੋ, ਉਹਦੀ ਕੋਈ ਕਦਰ ਹੀ ਨਹੀਂ।
ਕਦਰ ਹੈਗੀ, ਹੁਣ ਮੇਰੀ ਗਲਤੀ ਹੈ?
ਹਾਂ। ਮੀਂਹ ਪੈਂਦਾ, ਆਪਣੇ ਬੁਲਟ ਤੇ ਜਾਇਆ ਕਰੋ। Don't touch my husband's car. ਇੱਕ ਵਾਰੀ ਨਾ ਅਸੀਂ ਨਾ ਗਏ, ਮੇਰੀ ਚੇਤਾ ਆਪਣੀ ਭੂਆ ਦੇ ਗਏ ਸੀ। ਮੈਂ ਨਾ, ਅਸੀਂ ਜਦੋਂ ਆ ਗੱਡੀ ਲਈ ਨਾ, ਅਸੀਂ ਆਪਣੀ ਭੂਆ ਦੇ ਗਏ। ਕਰਦੀ ਭੂਆ ਦੇ ਗਏ ਤੇ ਅਸੀਂ ਨਾ ਭੂਆ ਦੇ, ਮੈਂ ਤਾਂ ਮਨੀ ਗਏ ਸੀਗੇ, ਨਾਲ ਡਰਾਈਵਰ ਸੀ, ਤੇ ਮਨੀ ਦੇ ਡੈਡੀ ਉਦੋਂ ਚਲੇ ਗਏ ਸੀਗੇ, ਟਰੀਟਮੈਂਟ ਕਰਾਉਣ ਆਏ ਸੀ ਆਪਣਾ, 2.5 ਮਹੀਨੇ ਰਹਿ ਕੇ ਉਹ ਚਲੇ ਗਏ ਸੀ। ਉਦੋਂ ਕਿਤੇ ਵਾਂਢੇ ਨਹੀਂ ਅਸੀਂ ਗਏ।
ਤੇ ਮੇਰੀ ਭੂਆ ਕਹਿੰਦੀ, ਦੇਖ ਇਹਨੂੰ ਪ੍ਰਾਹੁਣੇ ਨੇ ਨੋਵਾ ਲੈ ਕੇ ਦਿੱਤੀ, ਇਨੋਵਾ, ਇਨੋਵਾ ਮਤਲਬ ਕਿ ਨੋਵਾ ਗੱਡੀ ਆ ਜਿਹੜੀ ਇਨੋਵਾ, ਕਹਿੰਦੇ ਉਹ ਲੈ ਕੇ ਦਿੱਤੀ। ਮੈਂ ਕਿਹਾ ਭੂਆ ਨੋਵਾ ਨਹੀਂ ਗੀ, ਐਸਪ੍ਰੈਸੋ ਆ, ਨੋਵਾ ਦਾ ਬੱਚਾ ਆ ਇਹ। ਮੈਂ ਕਿਹਾ ਇਹ ਨੋਵਾ ਨਹੀਂ ਗੀ, ਮੈਂ ਕਿਹਾ ਨੋਵਾ ਦਾ ਬੱਚਾ ਆ, ਇਨੋਵਾ ਗੱਡੀ ਦਾ ਬੱਚਾ ਆ। ਮੈਂ ਕਿਹਾ ਇਨੋਵਾ ਗੱਡੀ ਦਾ, ਇਨੋਵਾ ਨਹੀਂ ਗੀ, ਪਰ ਮੈਂ ਕਿਹਾ ਬਾਬਾ ਮਿਹਰ ਕਰੂਗਾ, ਉਹ ਵੀ ਲਵਾਂਗੇ ਕਿਸੇ ਦਿਨ। ਫਿਲਹਾਲ ਤਾਂ ਮੈਂ ਕਿਹਾ ਐਸਪ੍ਰੈਸੋ ਆ, ਪਰ ਮੈਂ ਕਿਹਾ ਮੈਨੂੰ ਇਹ ਵੀ ਇਨੋਵਾ ਵਰਗੀ ਆ, ਕਿਉਂਕਿ ਮੇਰੇ ਮੋਟੂ ਸੇਠ ਨੇ ਮੈਂ ਕਿਹਾ ਆਪਣੀ ਕਿਰਤ ਕਮਾਈ ਤੇ ਕਹਿੰਦੇ ਹੁੰਦੇ ਆ ਸਾਡੀ ਫੈਸਿਲਿਟੀ ਵਾਸਤੇ, ਸਾਡੇ ਆਰਾਮ ਵਾਸਤੇ ਸਾਨੂੰ ਲੈ ਕੇ ਦਿੱਤੀ ਆ। ਮੇਰੇ ਲਈ ਮੈਂ ਕਿਹਾ ਇਹ ਵੀ ਇਨੋਵਾ ਫੋਰਚੂਨਰ ਨਾਲੋਂ <laughs> ਮੈਂ ਕਿਹਾ ਘੱਟ ਨਹੀਂ ਗੀ, ਮੇਰੇ ਲਈ ਇਹ ਵੀ ਬਹੁਤ ਵੱਡੀ ਗੱਡੀ ਆ। ਆਰਾਮ ਤਾਂ ਹੈ ਨਾ, ਗੱਡੀ ਚੱਕ ਕੇ ਚੱਲ ਜਾਈਦਾ, ਬੱਸਾਂ 'ਚ ਧੱਕੇ ਤਾਂ ਨਹੀਂ ਨਾ ਖਾਣੇ ਪੈਂਦੇ। ਸੋ ਮੇਰੇ ਮੋਟੂ ਸੇਠ ਨੇ ਮੇਰੇ ਲਈ ਲਈ ਸੀ, ਮੈਂ ਠੀਕ ਨਹੀਂ ਸੀ ਰਹਿੰਦੀ, ਫਿਰ ਉਦੋਂ ਇਹ ਗੱਡੀ ਲਈ ਸੀ। ਇਹ ਤੋਂ ਪਹਿਲਾਂ ਇੰਡੀਕਾ ਲਈ ਸੀ ਸੈਕਿੰਡ ਹੈਂਡ, ਜਿੰਨੀ ਕੁ ਪਹੁੰਚ ਸੀ ਸਾਡੀ। ਫਿਰ ਮੇਰੇ ਮੋਟੂ ਸੇਠ ਨੇ ਮੇਰੇ ਵਾਸਤੇ ਇਹ ਲਈ ਸੀ ਐਸਪ੍ਰੈਸੋ। ਕਹਿੰਦੇ ਸੀ, ਮਤਲਬ ਕਿ ਮੇਰੀ ਪ੍ਰੋਬਲਮ IBS ਦੀ ਸੀ, ਮੈਂ ਕਿਤੇ ਬੱਸਾਂ ਬੁੱਸਾਂ 'ਚ ਨਹੀਂ ਸੀ ਜਾ ਸਕਦੀ। ਫਿਰ ਉਹਨਾਂ ਨੇ ਗੱਡੀ ਇਹ ਵਾਲੀ ਲੈ ਕੇ ਦੇ ਕੇ ਗਏ ਸੀਗੇ ਸਾਨੂੰ। ਤਾਂ ਸੋ ਮੇਰੇ ਵਾਸਤੇ ਤੇ ਇਹੋ ਹੀ ਲੱਖਾਂ ਕਰੋੜਾਂ ਦੀ ਆ, ਕਿਉਂਕਿ ਉਹਨੇ ਪਿਆਰ ਨਾਲ ਤੇ ਆਪਣੀ ਮਿਹਨਤ ਦੀ ਕਮਾਈ ਨਾਲ ਮੈਨੂੰ ਇਹੋ ਲੈ ਕੇ ਦਿੱਤੀ। ਸਹੀ ਗੱਲ ਹੈ ਨਾ? ਤੁਸੀਂ ਵੀ ਦੱਸਿਓ।